ਬਚ ਗਿਆ। ਹੈਂ। ਜੇ ਨਾ ਦਾਤਾ। ਸਭ ਤੇਰੀਆਂ ਨੇ ਮਿਹਰਬਾਨੀਆਂ। ਲਓ ਜੀ ਮਿੱਤਰੋ, ਪਹੁੰਚ ਗਏ ਜੀ ਖੇਤ। ਆ ਵੀ ਵਾਹਤਾ, ਆ ਵਾਹਤਾ, ਆ ਰਹਿ ਗਿਆ ਤੇ ਉਹ ਉੱਥੇ ਰਹਿ ਗਏ। ਉਹ ਆ ਗਿਆ, ਆ ਗਿਆ, ਉਹ ਆ ਗਿਆ। ਅੱਗ ਦੇਖੀ ਜਾਂਦਾ। ਮੈਨੂੰ ਤਾਂ ਪਤਾ ਹੀ ਨੀ ਲੱਗਿਆ ਕਦੋਂ ਆ ਗਿਆ, ਮਗਰ ਖੜ ਕੇ ਆ ਗਿਆ। ਪਾਣੀ ਲਾਉਣ ਆਇਆ ਮੁੰਡੇ, ਮੋਟਰ ਛੱਡਣਗੇ ਫੱਕ ਨੂੰ। ਕੱਲ੍ਹ ਵੀ ਨਹੀਂ ਲਾਇਆ, ਕੱਲ੍ਹ ਦਾ ਅੱਜ ਲਾਵਾਂਗੇ। ਲਓ ਜੀ ਮਿੱਤਰੋ, ਵਾਹਣ ਵੂਹਣ ਵਾਹਤਾ ਸੀਗਾ ਤੇ ਨਹਾ ਨੂਹ ਕੇ ਚੱਲੇ ਬਠਿੰਡੇ। ਤੇ ਬਠਿੰਡੇ ਥੋੜ੍ਹਾ ਜਿਹਾ ਕੰਮ ਆ, ਬਸ ਘੰਟੇ 2 ਘੰਟਿਆਂ ਦਾ, ਫੇਰ ਆ ਕੇ ਉੱਥੇ ਹੀ ਫੇਰ ਜੰਗਲ 'ਚ ਮੰਗਲ, ਰੇਤੇ 'ਚ, ਟਿੱਬਿਆਂ 'ਚ, ਕਿ ਨਹੀਂ?
ਖੇਤ। ਫੇਰ ਤੇ ਉੱਥੇ ਭੂਰ ਪੈਂਦੀ ਹੈ।
ਉੱਥੇ ਭੂਰ ਪੈਂਦੀ ਐ, ਭੂਰ ਤਾਂ ਕਿਹੜੀ ਪੈਂਦੀ ਐ, ਅੱਗ ਹੀ ਵਰ੍ਹਦੀ ਐ।
ਸਨੋ ਸਨੋ।
ਕੱਲ੍ਹ ਤਾਂ ਬਾਹਲੀ ਗਰਮੀ ਸੀ ਹਲੇ, ਅੱਜ ਦੇਖੋ ਹਲੇ ਤਾਂ ਟਾਈਮ 11, 11 11 ਹੋਇਆ ਹਲੇ ਤਾਂ।
ਅੱਜ ਤਾਂ ਕਾਰ 'ਚ ਹੀ ਠੰਡ ਆ। ਆ ਕੈਂਪੀ ਇੱਧਰ ਵੀ ਉਵੇਂ ਉੱਗਰੀ ਆ ਓਏ।
ਅੱਛਾ।
ਹਾਂ।
ਮੈਨੂੰ ਲੱਗਦਾ ਕਿ ਫੱਕਾਂ ਦਾ ਚੱਕਰ ਪਊਗਾ ਜਿਹੜੇ ਉੱਤੇ ਹਾਲਾਤ ਆ, ਗਰਮੀ ਬਾਹਲੀ ਆ, ਫੱਕਾਂ ਆ।
ਗਰਮੀ ਵਾਲੀ ਆ।
ਸਾਡੇ ਤਾਂ ਇੱਕ ਮਾੜੀ ਕਰਸੀ ਜਿਹੀ ਹੋ ਗਈ ਥੋੜ੍ਹੀ ਜਿਹੀ ਵਿੱਚ ਵਿੱਚ ਵਰਲੀ ਆ।
ਲੋ ਵਾਲੀ ਪੈਂਦੀ ਉਹ ਆਪਣੀ ਉਹ ਡੰਗ ਲਾ ਦਿੰਦਾ।
ਤੇ ਢਗੂਰ ਮਚਾ ਦਿੰਦੀ ਹੈ ਜਿਹੜੀ ਗੱਲ ਆ ਲੋ ਨਾਲ। ਹੁਣ ਜਿਹੜੀ ਕੱਲ੍ਹ ਪਰਸੋਂ ਸਿੱਟੀ ਆ ਦੇਖੋ, ਉਹ ਅੱਜ ਲਾਵਾਂਗੇ ਪਾਣੀ, ਕੱਲ੍ਹ ਤਾਂ ਲਾਇਆ ਨਹੀਂ, ਕੀ ਬਣਦਾ।
ਜੀ।
ਲਓ ਜੀ ਮਿੱਤਰੋ, ਪਹੁੰਚ ਗਏ ਬਠਿੰਡੇ, ਆ ਗਏ ਗੁਰਮੁਖੀ ਚੌਂਕ 'ਚ, ਜਿਹਨੂੰ ITI ਵੀ ਕਹਿ ਦਿੰਦੇ ਆ।
ਹੂੰ।
ਹੁਣ ਆਹ ਤਾਂ ਘੈਂਟ ਲਾਤੀ ਫੱਟੀ ਹੈ ਨਾ ਇੱਥੇ।
ਹੂੰ, ਛੋਟੀ ਨਹੀਂ ਥੋੜੀ ਜਿਹੀ?
ਪਹਿਲਾਂ ਤਾਂ ਥੋੜ੍ਹੀ ਛੋਟੀ ਆ, ਵੱਡੀ ਕਰਕੇ ਲਾਉਣੀ ਸੀਗੀ। ਪਹਿਲਾਂ ਤਾਂ ਉਹੀ ਹੁੰਦਾ ਆ, ਤਾਂ ਹੁਣ ਚੱਕ ਕੇ ਲਾ ਦਿੰਦੇ ਮਾਰ ਕੇ, ਸੋਹਣੀ ਲੱਗਦੀ।
ਇਹ ਕਿਹੜਾ ਥਾਂ ਰੋਕਦੀ ਸੀ, ਕਿੱਡੇ ਹੀ ਮਰਜ਼ੀ ਲਾ।
ਚੱਲ ਸੋਹਣੀ ਤਾਂ ਹੁਣ ਵੀ ਲੱਗਦੀ ਹੈ, ਪਰ ਸਾਈਜ਼ ਛੋਟਾ।
ਨਾ ਇਹਦੇ ਨਾਲ ਮੱਛੀਆਂ ਉਹ ਬਾਹਲੀਆਂ ਉੱਚੀਆਂ ਸੀ ਇਹਦੇ ਨਾਲੋਂ ਵੱਡੀਆਂ, ਨਾਲੇ ਵੱਡੀਆਂ ਵੀ ਸੀ ਉਹ।
ਉਹ ਉੱਚੀਆਂ ਸੀ। ਵੀ ਵੱਡੀ ਬਣਾ ਕੇ ਲਾ ਦਿੰਦੇ ਯਾਰ ਕਾਹ ਕੁਛ।
ਇਹ ਤਾਂ ਮੈਨੂੰ ਸਾਰੀ ਯਾਰ ਮਸਾਂ ਹੀ ਲੱਗਦੀ ਆ, ਇਹ 4 ਬਾਈ 6 ਦੀ ਲੱਗਦੀ ਆ ਬਸ, 6-7 ਫੁੱਟ ਚੌੜੀ ਆ, ਲੰਬੀ ਹੋਊ।
ਦੇਖੋ ਜੀ,
ਇੰਨੀ ਕੁ ਦੀ ਆ ਇਹ।
ਇਹ ਆ ਗੁਰਮੁਖੀ ਚੌਂਕ ਬਠਿੰਡਾ।
ਇਹ ਕੀ ਪਤਾ ਜੀ ਇਹਨਾਂ ਨੂੰ ਵੱਡੀ ਹੋਵੇ ਜਾਂ ਛੋਟੀ ਕਰਤੀ ਹੋਵੇ।
ਬਜਟ ਖਾ ਗਏ ਹੁਣ, ਚੱਬ ਗਏ, ਖਾ ਗਏ ਹੋਣਗੇ।
ਖਾ ਗਏ ਹੁਣ। ਹਾਂ।
ਉਹਦਾ ਫਿਰ ਆਪਣੇ ਨਾਲ ਤਾਂ ਪਹਿਲਾਂ ਉਹ ਆਣਾ, ਪਹਿਲਾਂ ਖਾਣੇ ਹੁੰਦੇ, ਕੰਮ ਬਾਅਦ ਚ ਕਰਨਾ ਹੁੰਦਾ।
ਹਾਂ।
ਲਓ ਜੀ ਮਿੱਤਰੋ, ਖੇਤ ਆ ਗਏ। ਤੜਕੇ ਦੇ ਨਹੀਂ ਆਏ, ਹੁਣ ਆਏ ਆ। ਪਹਿਲਾਂ ਆਪਦਾ ਵਾਹਣ ਵਾਹਿਆ ਦੂਜਾ, ਫੇਰ ਬਠਿੰਡੇ ਗਏ, ਬਠਿੰਡੇ ਲੱਗ ਗਿਆ ਟਾਈਮ ਸਾਨੂੰ। ਹੁਣ ਆ ਇੱਕ ਮੈਸੀ ਲਿਆਇਆ ਰਿਸ਼ਤੇਦਾਰ ਚ ਕਿਸੇ ਚੋਂ, ਹੁਣ ਚਲਾਉਣੇ ਆ ਫਿਰ ਖੇਤ ਆ, ਖੇਤ ਦੇ ਚਾਰ ਕਰਾੜ ਖਿੱਚੇ ਜਾਣਗੇ। ਆ ਤਾਂ ਬਈ ਗਰਮੀ ਵੀ ਕੀ ਸੀ ਨਾ, ਓਹੋ ਹੋ, ਕਹਿਰ ਕਹਿਰ ਸੀ ਮੇਰੇ ਵੀਰੋ, ਕਹਿਰ ਪੁੱਛੋ ਨਾ। ਹੁਣ ਵੀ 5 ਦਾ ਟਾਈਮ ਹੋਊਗਾ, ਪਰ ਐਂ ਹੋਇਆ ਪਿਆ ਬਸ, ਬਹੁਤ ਜ਼ਿਆਦਾ ਗਰਮੀ ਹੈ ਮੇਰੇ ਵੀਰੋ। ਇੱਕ ਲਵਾਈ ਜਾਂਦਾ ਮੋਟਰ ਆਪਾਂ, ਉਹ ਉੱਥੇ ਮੋਟਰ ਲਾਈ ਜਾਂਦਾ, ਮੁੰਡੇ ਆਏ ਹੋਏ ਹੈਗੇ, ਉਹ ਵੀ ਦਿਖਾਉਣਾ ਤੁਹਾਨੂੰ। ਸੋਲਰ ਵਾਲੀ ਮੋਟਰ ਕਰੀ ਜਾਂਦੇ ਸੀਗੇ ਸੈੱਟ, ਬਜਰੀ ਬੁਜਰੀ ਪਾ ਕੇ ਜਿਹੜਾ ਥੱਲੜ ਦੇ ਸਰਗੇ ਸੈੱਟ ਕਰਨ ਹੁੰਦੇ ਉਹ ਕਰੀ ਜਾਂਦੇ ਸੀਗੇ। ਕਰ ਹੀ ਦਿੱਤੇ ਹੋਣਗੇ ਅੱਬਲੀ ਤਾਂ, ਤੇ ਇਹ ਜੇ ਰਹਿੰਦੇ ਹੋਏ ਬਾਕੀ ਤੁਹਾਨੂੰ ਦਿਖਾਉਣੇ ਆ ਕੀ ਹੁੰਦਾ, ਕੀ ਸਿਸਟਮ ਹੁੰਦਾ। ਕੱਲ੍ਹ ਨੂੰ ਜਾਂ ਪਰਸੋਂ ਆ ਕੇ ਮੋਟਰ ਪਾ ਦੇਣਗੇ, ਚਲਾ ਦੇਣਗੇ ਆਪਣੀ। ਆ ਤਾਂ ਮਤਲਬ ਗਰਮੀ ਵੀ ਕੀ ਸੀ ਨਾ, ਪੁੱਛੋ ਨਾ, ਕੁਛ ਮਰਜ਼ੀ ਕਰ ਲਗੇ। ਅੱਜ ਦਾ ਦਿਨ ਤਾਂ ਬਹੁਤ ਬੁਰਾ ਸੀ, ਬਹੁਤ ਬੁਰਾ ਮੇਰੇ। ਲਓ ਜੀ ਮਿੱਤਰੋ, ਆ ਗਏ ਖੇਤ। ਆਹ ਟਰੈਕਟਰ ਲੈ ਆਏ ਆਪਾਂ ਰਿਸ਼ਤੇਦਾਰੀ ਚੋਂ, ਤੇ ਆਹ ਹੋਇਆ ਹੋਇਆ ਆਪਣਾ ਬੋਰ, ਤੇ ਮੋਟਰ ਲਵਾ ਰਹੇ ਸੀ ਆਪਾਂ ਸੋਲਰ ਵਾਲੀ। ਸੋਲਰ ਪੈਨਲ ਆ ਦੇਖੋ ਇੱਥੇ ਲੱਗਣਗੇ, ਆਹ ਕੱਸ ਦਿਓ ਨਟ ਜੇ, ਇੱਕ ਉਹ ਸੀ, ਇੱਕ ਉਹ ਸੀ, ਤਿੰਨ। ਅੱਠ ਅੱਠ ਦੇ ਲੱਗਣਗੇ ਤਿੰਨ, 24 ਹੋ ਜਾਣਗੇ। ਕਰੋ ਜੀ ਚੈੱਕ, ਤੁਹਾਨੂੰ ਦਿਖਾਉਣੇ ਆ ਬਾਕੀ ਜੇ ਕੱਲ੍ਹ ਨੂੰ ਲਾਉਣ ਆਏ ਉਹ ਕੀ ਕੀ ਸਿਸਟਮ ਹੈ। ਆ ਵੀ ਤੁਹਾਨੂੰ ਦਿਖਾਉਣਾ ਸੀਗਾ, ਥੋੜਾ ਲੇਟ ਹੋ ਗਏ। ਪਹਿਲਾਂ ਬਠਿੰਡੇ ਫਿਰਦੇ ਰਹੇ, ਫਿਰ ਟਰੈਕਟਰ ਲੈਣ ਵਗ ਗਏ, ਤਾਂ ਕਰਕੇ ਲੇਟ ਹੋ ਗਏ। ਨਹੀਂ ਤੁਹਾਨੂੰ ਦਿਖਾਉਣਾ ਸੀ ਵੀ ਕੀ ਕੀ ਕਰਕੇ ਗਿਆ, ਕੀ ਕੀ ਨਹੀਂ। ਲਓ ਜੀ ਮਿੱਤਰੋ, ਚਲਾਤਾ ਸੀਗਾ ਜੀ ਕੰਮ ਤੇ ਭਰੀ ਜਾਂਦੇ ਆ ਜਿਹੜੇ ਝਰੀਆਂ ਲਾਈਆਂ ਪਈਆਂ ਲੰਮੀਆਂ ਲੰਮੀਆਂ। ਕਰੋ ਜੀ ਚੈੱਕ ਮਿੱਟੀ।
ਉਹ ਹੌਲੀ ਹੌਲੀ ਜੀ ਬਸ ਟਕਾ ਟਕਾ ਜਿਹੇ ਨਾਲ ਭਰੀ ਚੱਲਾਂਗੇ। ਉਸ ਨੂੰ ਖਿਲਾਰੂੰਗਾ ਪਹਿਲਾਂ ਮੈਂ, 2 ਮਿੰਟ ਖੜ੍ਹ ਜਾਓ ਕਰਾਂ, ਤੁਹਾਨੂੰ ਬਾਅਦ ਚ ਦਿਖਾਉਣਾ ਮੈਂ। ਹੁਣ ਉਹ ਪੱਧਰ ਕਰਨਾ, ਉਹ ਤੰਗ ਕਰਦਾ, ਵਿਚਾਲੇ ਅੜਕੀ ਜਾਂਦਾ। ਕਰਤੀ ਨਾ ਗਾਇਬ ਧੂੜੀ ਜੀ, ਬਹੁਤ ਤੰਗ ਕਰਦੀ ਸੀਗੀ। ਹੁਣ ਕਰਾਂ ਸਿੱਧਾ ਜਾਇਆ ਕਰੋ ਉਧਰ। ਇੱਥੇ ਪਈ ਸੀ, ਪਤਾ ਨਹੀਂ ਕਿਵੇਂ ਟਰਾਲਾ, ਪਤਾ ਨਹੀਂ ਚੱਕੀ ਨਹੀਂ JCB ਨੇ ਮਿੱਟੀ ਉਦੋਂ। ਟੱਕਾ ਲਾ ਰਹੀ ਸੀ ਕਈ ਕਈ ਵਾਰ ਇੱਥੇ ਸਿੱਟ ਜਾ ਕਰਾਂ, ਕਰਾਂ ਜਾਂ ਮੈਂ ਕਿ ਇੱਥੇ ਸਿੱਟ ਜਾ ਕਰਾਂ, ਕਿ ਇੱਧਰ ਲਾ ਜਾ ਕਰਾਂ। ਮੈਂ ਕਿਹਾ ਇਹਦੇ ਮਾਰਦਾ ਹੁਣ ਥੱਲੇ। ਉਹ ਉਧਰ ਲੈ ਗਿਆ ਪਰੇ ਪਟਾਨਾ, ਉਹ ਜਮਾ ਪੁੱਠੇ ਸਿੱਟ ਕੇ ਆਇਆ ਹੁਣ ਮੈਂ। ਆ ਕਰਤਾ ਜੀ ਕੰਮ ਹੋਈ। ਬਚ ਗਿਆ। ਹੈਂ? ਜੇ ਨਾ ਦਾਦਾ। ਸਭ ਤੇਰੀਆਂ ਨੇ ਮਿਹਰਬਾਨੀਆਂ। ਜੇ ਮੈਂ ਕੋ ਰੱਖਿਆ ਹੈਗਾ? ਆ ਤੇਰਾ ਐਡਾ ਸਾਹਮਣੇ ਤਾਂ ਪਾਈ ਜਾਂਦਾ, ਦਿਸੇ ਨਹੀਂ ਕੈਂਪਰ ਪਿਆ ਮੂਹਰੇ। ਆ ਸ਼ਾਬਾਸ਼ ਨਿਗਾਹ ਸੀ। ਇਹ ਨਾ ਦਾਦਾ, ਆਹ ਟਾਇਰ ਚੜਾਉਂਦਾ ਵੱਡਾ, ਇਹਨਾਂ ਦਾ ਘਿਸੜ ਕੇ ਮੂਹਰੇ ਆ ਗਿਆ। ਹੈਂ? ਕਿਉਂ? ਤੇ ਹੋਰ ਆਹ ਜਿਹੜਾ ਕਿੰਨਾ ਰੁੜ ਕੇ ਆਇਆ, ਕੈਂਪਰ ਦੀ ਢੂਈ ਲੱਗੀ ਪਈ ਆ ਵਿਚਾਰੇ ਨੂੰ, ਦੇਖ। ਦੇਖ, ਇੱਥੋਂ ਦਾ ਘਿਸੜ ਕੇ ਆਇਆ, ਕੋਈ ਉਹ ਟੁੱਟਿਆ ਨਹੀਂ ਵਾਹਵਾ। ਆਹ ਤੇ ਗੁੱਡੀਆਂ ਲੱਗੀਆਂ ਪਈਆਂ, ਭੰਨਤਾ ਸੀਗਾ ਕੈਂਪਰ ਜਿਹਾ, ਬਚ ਗਿਆ। ਆਹ ਵਿਚਾਰੀ ਹੋ ਗਈ ਬੀਬੀ। ਨਾ ਮੈਂ ਕਹੀ ਜਾਂਦਾ ਬੈਠਾ, ਮੈਂ ਕਿਹਾ ਵੀ ਉਹ ਹੋਊਗਾ, ਕੈਂਪਰ ਭੰਨੂਗਾ, ਕੈਂਪਰ ਭੰਨੇਗਾ, ਭੰਨੇਗਾ, ਉਹੀ ਗੱਲ ਕਰ। ਮਗਰ ਝਾਕੀ ਨੇ ਹਲਾਂ ਜੋ ਇੱਧਰ ਧਿਆਨ ਨਹੀਂ ਦਿੱਤਾ। ਲਓ ਜੀ ਮਿੱਤਰੋ, ਚੱਲੇ ਸੀਗੇ ਹੁਣ ਘਰੇ। ਅੱਜ ਮੈਂ ਤਾਂ ਟਾਈਮ ਨਾਲ ਹੀ ਆ ਗਿਆ, ਮੇਰਾ ਪਤਾ ਨਹੀਂ ਕੀ ਚੱਕਰ ਹੋ ਗਿਆ, ਮੇਰਾ ਸਿਰ ਦਰਦ ਕਰਨ ਲੱਗ ਗਿਆ, ਤਾਂ ਯਾਰ ਦਾ ਟਾਈਮ ਨਾਲ। ਤੇ ਬਾਕੀ ਮੁੰਡੇ ਫਿਰਦੇ ਆ ਉੱਥੇ। ਆਪਾਂ ਆ ਗਏ 8 ਕੁ ਵਜੇ ਆ ਗਏ। ਤੇ ਬਾਕੀ ਮਿਲਦੇ ਆ ਚਲੋ ਕੱਲ੍ਹ ਨੂੰ। ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਕੀ ਨਹੀਂ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਕੱਲ੍ਹ ਨੂੰ। ਧੰਨਵਾਦ।